ਦੱਸੋਗੇ ਹੁਣ ਤਾਂ ਨਹੀਂ ਕੁੜੀਆਂ ਦੀ ਕਮੀ ਰਹੀ, ਹੁਣ ਤਾਂ ਤੈਨੂੰ ਮੈਸੇਜ ਬੜੇ ਆਉਂਦੇ ਆ ਇੰਸਟਾਗ੍ਰਾਮ ਤੇ। ਤਾਰਾ ਜੀ ਸਰਦਾਰ ਬਹੁਤ ਕਿਊਟ ਹੈ, ਰਾਮ ਦਾ ਜੀ ਇਹਦੇ ਨਾਲ ਯਕੀਨ। ਕਿੱਥੇ ਚੱਲੀ ਤੂੰ?
ਸਕੂਲ, ਹੋਰ ਕਿੱਥੇ?
ਤੇ ਮੈਨੂੰ ਵੀ ਨਾਲ ਲੈ ਚੱਲ।
ਤੁਹਾਨੂੰ ਨਾਲ ਲੈ ਕੇ ਜਾ ਕੇ ਬੇਇੱਜ਼ਤੀ ਕਰਾਉਣੀ ਆ।
ਐ ਐ ਉਹ ਚੱਕ, ਉਹ ਚੱਕ, ਉਹ ਚੱਕ।
ਬੀਬੀ ਇੱਥੇ ਸਾਰੇ ਹੀ ਅੰਨੇ ਆ, ਸਜਾਖਾ ਕੋਈ ਵੀ ਨਹੀਂ ਗਾ।
ਸਜਾਖਾ ਤਾਂ ਤੂੰ ਹੁਣੇ ਬਣ ਜਾਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿੱਥੇ ਚੱਲੀ ਤੂੰ?
ਸਕੂਲ, ਹੋਰ ਕਿੱਥੇ?
ਤੇ ਮੈਨੂੰ ਵੀ ਨਾਲ ਲੈ ਚੱਲ।
ਤੁਹਾਨੂੰ ਨਾਲ ਲੈ ਕੇ ਜਾ ਕੇ ਬੇਇੱਜ਼ਤੀ ਕਰਾਉਣੀ ਆ।
ਇਸ ਹਿਸਾਬ ਨਾਲ ਕਿੰਨਾ ਟਾਈਮ ਖੇਡੂਗੀ ਇਹ?
ਪਤਾ ਨਹੀਂ।
ਕਾਫੀ ਕੁਝ ਕਹਿਣਾ ਚਾਹੀਏ ਇਹਦੇ ਬਾਰੇ ਹੈ। ਇਹ ਹੈਗੀ ਤਾਂ ਫੁਕਰੀ ਜਿਹੜਾ ਪੂਰੀ। ਲੈ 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 ਐ ਐ ਉਹ ਚੱਕ, ਉਹ ਚੱਕ, ਉਹ ਚੱਕ, ਉਹ ਹੋ ਹੋ। ਇਹਨੂੰ ਖੇਡਣਾ ਆਉਂਦਾ ਆਉਂਦਾ। ਗੁੱਡ ਮਾਰਨਿੰਗ ਕਰੇ ਸਨੈਪਚੈਟ।
ਇੱਕੀ ਇੱਕੀ ਚ ਲਵਾਤਾ ਉਹਨੇ, ਉਹ ਦੂਜਾ ਲਵਾਤਾ ਸੀ ਉਹਨੇ ਤੇ ਇਹ ਲਵਾ ਲਿਆ।
ਤੁਸੀਂ ਦੱਸੋਗੇ ਹੁਣ ਤਾਂ ਨਹੀਂ ਕੁੜੀਆਂ ਦੀ ਕਮੀ ਰਹੀ, ਹੁਣ ਤਾਂ ਤੈਨੂੰ ਮੈਸੇਜ ਬੜੇ ਆਉਂਦੇ ਆ ਇੰਸਟਾਗ੍ਰਾਮ ਤੇ। ਤਾਰਾ ਜੀ ਸਰਦਾਰ ਬਹੁਤ ਕਿਊਟ ਹੈ, ਰਾਮ ਦਾ ਜੀ ਇਹਦੇ ਨਾਲ ਯਕੀਨ ਕਰਿਓ, ਕੋਈ ਨਾ ਯਕੀਨ ਕਰਿਓ, ਜਿੰਨਾ ਹੱਸਦਾ ਦਾ ਇਹ ਬੜਾ ਖਤਰਨਾਕ ਬੰਦਾ ਅੰਦਰ ਬੈਠਾ। ਹੁੰਦੇ ਨੇ ਜਗਾੜੀ ਬੜੇ ਜੱਟ।
ਰੱਬ ਨੂੰ ਸਾਰਾ ਕੁਝ ਪਤਾ, ਰੱਬ ਨੂੰ ਸਾਰਾ ਕੁਝ ਪਤਾ ਵਾ, ਠੀਕ ਆ ਨਾ?
ਵਾਕਈ ਮਨਕੀਰਤ ਔਲਖ ਦਾ ਗਾਣਾ ਇੱਥੇ ਲੱਗਦਾ, ਹੁੰਦੇ ਨੇ ਜਗਾੜੀ ਬੜੇ।
ਮੈਂ ਤੈਨੂੰ ਕਹੀ ਜਾਂਦਾ, ਰੱਬ ਨੂੰ ਸਾਰਾ ਕੁਝ ਪਤਾ ਵਾ, ਠੀਕ ਆ ਨਾ?
ਰੱਬ ਨੂੰ ਕੁੜੀਆਂ ਨੂੰ ਨਹੀਂ ਨਾ ਪਤਾ, ਰੱਬ ਨੂੰ ਤਾਂ ਪਤਾ ਨਾ।
ਉਹੀ ਲੈ ਕੇ ਗਏ ਤਾਂ ਤੂੰ ਇੱਥੇ ਕਾਹਦੇ ਲਈ ਬੈਠਾ ਵਾ? ਨਹੀਂ ਤੈਨੂੰ ਨਹੀਂ ਦੀਦਾ ਵੀ ਇਹ ਪਾੜ ਜੂਗੀ ਤੇ ਮੁੜ ਕੇ ਫੇਰ ਨਵੀਂ ਆ ਜੂਗੀ। ਜੇ ਇੱਕ ਮਾੜਾ ਹੋ ਜਾਏ ਤਾਂ ਸਾਰੇ ਮਾੜੇ ਹੋ ਜਾਂਦੇ ਆ। ਉਹ ਅੰਨੇ ਹੋ ਗਏ ਸੀ ਤਾਂ ਤੂੰ ਤਾਂ ਜਾਖਾ ਬੈਠਾ ਸੀ ਕੋਲੇ ਵੀ ਪਾਈਪਾਂ ਦੇ ਵਿੱਚ ਫਸੀ ਪਈ ਆ ਸਰੀਆਂ ਦੇ।
ਡਿਓਲ ਗਏ ਆ।
ਬੀਬੀ ਇੱਥੇ ਸਾਰੇ ਹੀ ਅੰਨੇ ਆ, ਸਜਾਖਾ ਕੋਈ ਵੀ ਨਹੀਂ ਗਾ।
ਤੇ ਸਜਾਖਾ ਤਾਂ ਤੂੰ ਹੁਣੇ ਬਣ ਜਾਣਾ।
ਤੇ ਤੇਰਾ ਕੋਈ ਵਿਚਾਰ ਹੈ
ਆਹ ਵੇਖ ਵੀਰ।
ਸਰਪੰਚੀ ਚ? ਤੇਰਾ ਕੋਈ ਵਿਚਾਰ?
ਨਾ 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 ਨਾ, ਮੈਂ ਵੀਰੇ ਐਵੇਂ ਹੀ ਚੰਗਾ ਵਾ। ਮੇਰੀ ਸਰਪੰਚ ਕੋਲ ਤੁਹਾਡੇ ਕੋਲੋਂ ਛੇ ਸੌ ਰੁਪਈਆ ਦਿਹਾੜੀ ਮਿਲ ਜਾਂਦੀ, ਸ਼ਾਮ ਨੂੰ ਪਊਆ ਬ੍ਰੇਡ ਨਾਲ ਦੇ ਕਰ ਲਈਦੇ। ਆਪਾਂ ਕਿਸੇ ਦੀ ਦਾਰੂ ਵੀ ਨਹੀਂ ਪੀਦੀ ਗੀ।
ਆਪਦੀ ਪੱਲਿਓ ਪੀਣਾ?
ਆਪਦੀ ਪੱਲੋਂ ਵੋਟਾਂ ਵੇਲੇ ਵੀ ਨਹੀਂ ਪੀਦੀ ਆਪਾਂ ਕਿਸੇ ਦੀ, ਆਪਾਂ ਵੋਟਾਂ ਵੇਲੇ ਵੀ ਨਹੀਂ ਪੀਂਦੇ ਗੇ। ਇਹ ਬਿੱਟੂ ਆ ਜਿਹੜਾ ਬਿੱਟੂ ਕਿੰਨਾ ਦੇ, ਚਲੋ ਪਿੰਡ ਦਾ ਪ੍ਰਾਹੁਣਾ ਵਾ, ਪਰ ਕਿੰਨਾ ਦੇ ਜਿੰਨਾ ਦਾ ਹੈਗਾ ਉਹਨਾਂ ਦਾ, ਪਰ ਇਹਨੇ ਦਾਰੂ ਜ਼ਰੂਰ ਹਾਕਮ ਨੂੰ ਲਿਜਾ ਕੇ ਇਹਨੇ ਬੋਤਲ ਲੈ ਕੇ ਆਉਣੀ ਆ ਡੇਲੀ।
ਯਾਰ ਖੜੀ ਜਾਣ ਦੁਬਾਰਾ ਤੋਂ ਸਟਾਰਟਿੰਗ ਤੋਂ ਚੱਲ। ਬਾਈ ਕਹਿੰਦਾ ਉਧਰ ਗੱਲ ਸੁਣ ਯਾਰ। ਓਏ ਬਿੱਟੂ, ਉਧਰ ਬਾਈ ਤੋਂ ਦੁਬਾਰਾ ਤੋਂ ਸ਼ੇਰ ਸੁਣਾ ਉਹੀ ਮੱਲੀ ਨੂੰ, ਮੱਲੀ ਵਾਲਾ।
ਉਹ ਕਹਿੰਦਾ ਮੇਰਾ ਤਾਂ ਭਾਵੇਂ ਜੋ ਮਰਜ਼ੀ ਵਿਕ ਜੇ, ਸਾਈਕਲ ਵਿਕ ਜੇ, ਮੋਟਰਸਾਈਕਲ ਵਿਕ ਜੇ, ਤੁਰ ਕੇ ਫਿਰ ਦਿਹਾੜੀਆਂ ਕਰਾ ਦੂੰਗੀ ਬੰਦੇ ਤੋਂ।
ਪਰ ਸਰਪੰਚੀ ਨਹੀਂ ਛੱਡਣੀ ਹੈ। ਕਿਸੇ ਨੇ ਪੱਥਰ ਨਹੀਂ ਬੰਨਿਆਗਾ, ਚੱਕ ਕੇ ਆਹੀ ਕਿੰਨਾ ਦੇ ਪੈਰਾਂ ਨਾਲ ਬੰਨ ਤੇ ਬੁੜਾ ਖੜਾ ਹੋ ਗਿਆ। ਆ ਭੂਆ ਸਾਡੀਆਂ ਰੋਂਦੀਆਂ ਰੋਂਦੀਆਂ ਹੱਸਣ ਲੱਗ ਪਈਆਂ। ਮੈਂ ਕਿਹਾ ਬੁੜਾ ਜਾਂਦਾ ਵੀ ਵਾਹ ਵਾਹ ਕਰੀ ਜਾਂਦਾ।
ਸਵੇਰੇ ਆ ਸਟੋਰੀ ਪੂਰੀ ਕਰਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।